ਦੀ ਗੱਲ ਕਰੀਏ ਤਾਂ ਕਾਫੀ ਲੰਮੇ ਟਾਈਮ ਤੋਂ ਜਿਹੜਾ ਸੁਧਾਰ ਹੁੰਦਾ ਆ ਰਿਹਾ, ਵੈਰਾਈਟੀ ਤੋਂ ਵੈਰਾਈਟੀ ਜਿਹੜਾ ਬੀਜਾਂ ਦਾ ਸੁਧਾਰ ਹੁੰਦਾ ਆ ਰਿਹਾ। ਤੇ ਅੱਜ ਗੱਲ ਕਰਾਂਗੇ ਆਪਾਂ SMK agro seeds ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਹੋਰ ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ ਹੈ ਜੀ।
ਅੱਛਾ ਜੀ, ਤੇ ਆਪਾਂ ਕਾਹਦਾ ਬੀਜ ਲੈ ਗਏ ਸੀ ਜੀ, ਜੇ ਬੀਜ ਦੀ ਗੱਲ ਕਰੀਏ ਤਾਂ?
ਇਸ ਤੋਂ ਪਹਿਲਾਂ ਮੈਂ ਆਪਣਾ 1885 ਬਾਸਮਤੀ ਦਾ ਲੈ ਗਿਆ ਸੀ।
ਅੱਛਾ ਜੀ।
ਉਹ ਵੀ ਬਹੁਤ ਪਿਓਰ ਨਿਕਲਿਆ।
ਅੱਛਾ ਜੀ, ਜੇ ਮੈਂ ਗੱਲ ਕਰਾਂ ਆਪਣਾ ਏਰੀਆ ਕਿਹੜਾ ਜੀ?
ਏਰੀਆ ਆਪਣਾ ਬੁਰਜ ਲੱਧਾ ਸਿੰਘ ਵਾਲਾ, ਨੇੜੇ ਭਗਤਾ ਭਾਈ।
ਅੱਛਾ ਜੀ। ਅੱਛਾ ਜੀ, ਤੇ ਪਾਣੀ ਪੂਣੀ ਕਿਵੇਂ ਜੀ ਆਪਣੇ?
ਪਾਣੀ ਤਾਂ ਇੱਕ ਨੰਬਰ ਹੈ।
ਅੱਛਾ ਜੀ, ਹੁਣ ਆਪਾਂ ਲੈ ਗਏ ਸੀ ਬੀਜ 1847 ਦਾ ਜੀ, 1885 ਸੌਰੀ।
ਹਾਂ, 1885। ਹਾਂ ਹਾਂ
ਤੇ 1885 ਹੁਣ ਮੇਰੇ ਹਿਸਾਬ ਦੇ ਨਸਾਰੇ ਦੇ ਲਗਭਗ ਹੋਏਗੀ ਜੀ ਨਾ।
ਹਾਂ, ਬਸ ਹੁਣ ਉਹ ਇੱਕ ਦੋ ਦਿਨਾਂ ਚ ਨਿਸਰਿਆ ਸਾਰੇ।
ਤੇ ਕਿਵੇਂ ਖੜੀ ਹੋਈ ਜੀ ਵੈਰਾਈਟੀ ਦੀ ਗੱਲ ਕਰੀਏ, ਕੋਈ ਚੋਬ ਵਗੈਰਾ ਜੀ, ਕੋਈ ਝੰਡਾ ਵਗੈਰਾ ਜਾਂ ਕੋਈ ਸ਼ਿਕਾਇਤ ਨਹੀਂ ਆਈ ਜੀ?
ਬਹੁਤ ਬਹੁਤ ਸਹੀ ਹੈ। ਨਹੀਂ, ਨਹੀਂ ਪਿਆ। ਨਹੀਂ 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 ਨਹੀਂ।
ਤਾਂ ਬਾਕੀ ਜਿਹੜੇ ਬਾਈ ਦੇ ਪਿੰਡ ਦੇ ਨੇੜੇ ਦੇ ਨੇ ਉਹ ਜਾ ਕੇ ਵੈਰਾਈਟੀ ਨੂੰ ਦੇਖ ਸਕਦੇ ਜੇ। ਜੇ ਕਿਸੇ ਹੋਰ ਨੇ ਬੀਜ ਲੈਣਾ ਕਣਕਾਂ ਦੇ, ਜਿਵੇਂ ਕਿ ਹੁਣ ਨਵੇਂ ਬੀਜ ਆ ਗਏ, ਉਹ ਤੁਸੀਂ ਆਹ ਨੰਬਰ 'ਤੇ ਕਾਲ ਕਰ ਸਕਦੇ ਜੇ ਤੇ ਸਾਰੀਆਂ ਵੈਰਾਈਟੀਆਂ ਆਹ ਮਿਲਣਗੀਆਂ, ਬੁੱਕ ਕਰ ਸਕਦੇ ਜੇ ਜਿਹੜੀਆਂ ਨਵੀਆਂ ਵੈਰਾਈਟੀਆਂ। ਬਾਕੀ ਪੁਰਾਣੀਆਂ ਵੈਰਾਈਟੀਆਂ ਸਾਰੀਆਂ ਮਿਲ ਜਾਣਗੀਆਂ। ਇੰਨੀਆਂ 8-9 ਵੈਰਾਈਟੀਆਂ ਮੈਨੂੰ ਨਵੀਆਂ ਨੇ, 6-7 ਪੁਰਾਣੀਆਂ ਨੇ। ਤਾਂ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਆ, ਸ਼ੇਅਰ ਕਰਿਆ ਜੀ ਵੀਡੀਓ ਨੂੰ। ਧੰਨਵਾਦ।